ਬਸ ਆਹ ਕੁਛ ਆ ਬਾਈ, ਦੇਖ ਲਓ ਹੁਣ, ਕਿਉਂ ਬਈ? ਕੱਲ ਨੂੰ ਤੁਸੀਂ ਕਹੋ ਬੱਚਾ ਅੱਡ ਦਾ ਦੇਤਾ, ਉਹ ਦੇਤਾ, ਜੋ ਦੇਤਾ, ਐ ਚੁਕਾਉਣੀ ਪੈਂਦੀ ਆ। ਆਪਾਂ ਵੀ ਐਂ ਅਗਲੇ ਤੋਂ ਫੜੀ ਹੈਗੀ ਚੁਕਾ ਕੇ।
ਮਾਨ ਇਹਨਾਂ ਦਾ, ਕਰੰਸੀ ਤੇਰੀ ਚੱਲੂਗੀ।
ਜਾਮਣ ਤਾਂ ਰਹਿਣਾ ਪਊਗਾ ਤੈਨੂੰ ਹੀ।
ਮੈਂ ਨਹੀਂ ਬਣਦਾ।
ਠੀਕ ਆ ਨਾ ਗੱਲ ਹੁਣ? ਭੱਜ ਨਾ ਗਾ ਬਾਨਾ
ਬਿਲਕੁਲ ਨਹੀਂ ਬਣਦਾ, ਬਿਲਕੁਲ ਨਹੀਂ ਬਣਦਾ। ਸੁਣ ਸਰਦਾਰਾ, ਉਰੇ ਆ, ਦੇਖ ਨਜ਼ਾਰਾ,
ਹਾਂ।
ਬਣਨਾ ਪਊਗਾ।
ਦੇਖ ਨਜ਼ਾਰਾ, ਗੱਲ ਸੁਣਨਾ, ਗੱਲ ਸੁਣ ਓਏ।
ਫਿਰ ਹਾਂ,
ਉਹ ਦੂਜੀ ਚ ਪਾ ਦੇ।
18,000 ਦੀ ਬੱਕਰੀ ਹੋ ਗਈ, ਦੇ ਦੇ।
ਉਹ ਨਹੀਂ ਹੁੰਦੀ 18, ਮੈਂ ਸੁਣ ਤਾਂ ਲਿਆ, ਹੁਣ ਘੜੀ ਘੜੀ ਸੁਣੀ ਜਾਊਂਗਾ 18 ਹੀ।
ਲਿਖਾਈ ਕਿਆ ਕਰਦਾ?
18.5 ਦੀ ਦਿੰਨੇ
ਹਾਂ।
ਇੱਕ ਗੱਲ ਮੈਂ ਕਹਿਣਾ, ਆਪਦੀ ਹੁਣ ਪਾਸ ਕਰ ਲਓ, ਕੱਲ ਨੂੰ ਨਾ ਮੈਂ ਬੱਕਰੀ ਮੋੜਨੀ, ਆਪਾਂ ਪੈਸੇ ਹੀ ਲੈਣੇ ਆ, ਸਾਰੀ ਪੰਚਾਇਤ ਚ ਕਹਿਣ ਲੱਗ ਗਿਆ।
ਭਾਈ ਕੁੜੀਏ। ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਆ ਜੀ ਗੱਲ?
ਇਹ ਸਿੱਧੇ ਮੱਥੇ ਪੈਸੇ ਲਊ ਵਾਲਾ।
ਹਾਂ ਬਸ।
ਤੂੰ ਪਿਆ ਉੱਥੇ ਪਿਆ ਨਹੀਂ ਤੈਨੂੰ ਬਾਈ ਚੱਜੂ ਮੁੰਡਿਆ। ਉਹ ਬਾਬਾ ਕਿੱਥੇ ਤੇਰਾ?
ਉਹ ਤਾਂ ਗੱਲ ਨਿਬੜ ਗਈ ਹੁਣ।
ਮੁੰਡੇ ਨੂੰ ਪਸੰਦ ਆ ਗਿਆ ਬੱਕਰਾ, ਉਹ ਕਹਿੰਦਾ ਉਹੀ ਲੈ।
ਉਹ ਮੁੰਡਾ ਕਹਿੰਦਾ ਮੈਂ ਤਾਂ ਇਹੀ ਲੈਣਾ ਹੈ। ਨਹੀਂ ਤੇਰੇ ਨਾਲ ਤਾਂ ਮੈਂ ਕੁੱਟ ਕੱਟ ਕੇ ਦੋ ਚਾਰ ਥਾਪੜੇ ਮਾਰ ਕੇ ਊਂ ਵੀ ਦਵਾਂਦਾ।
ਉਹ ਅਗਲੀ ਓਏ ਅਗਲੀ ਗੱਲ ਕਰ ਹੁਣ ਤੂੰ, ਉਹਦਾ ਨਿਬੜ ਗਈ ਜਿਹੜੀ ਨਿਬੜ ਗਈ,
ਆਹ ਬੋਕ ਕਿਹੜਾ ਮਾੜਾ ਸੀ।
ਉਹ ਤਾਂ ਨਿਬੜ ਹੀ ਗਈ ਗੱਲ ਹੁਣ।
ਹਾਂ, ਪਰ ਮੰਨਦੇ ਨਹੀਂ ਕਹੇ ਤੂੰ। ਹਾਂ ਬਾਈ, ਦੱਸੋ ਕੀ ਲੈਣਾ ਤੁਸੀਂ?
ਲਾਉਂਦਾ ਬੱਕਰਾ।
ਹਾਂ, ਉਹ ਇਹਨਾਂ ਦਾ ਲਾਣੇਦਾਰ ਆਉਂਦਾ ਸੇਠ। ਸੇਠ ਨੂੰ ਬੁਲਾ ਵੀ, ਕਿੱਥੇ ਹੈ
ਆਈ ਜਾਂਦਾ।
ਇਹਨਾਂ ਦਾ ਸੇਠ ਆਉਂਦਾ ਜ਼ਿਮੀਂਦਾਰ। ਹਾਂ, ਬੁਲਾਉਣਗੇ ਤਾਂ ਇਹੀ ਭਾਈ ਮਾਲਕ ਨੂੰ ਆਪਣੇ ਪੈਸੇ। ਸੇਠ ਹੋਰ ਜ਼ਿਮੀਂਦਾਰ ਸੇਠ ਹੈ ਇਹਨਾਂ ਦਾ, ਪੈਸਾ ਟੱਕਾ ਲੈਂਦੇ ਨੇ ਅਗਲੇ। ਸੇਠ ਹੀ ਹੁੰਦਾ ਯਾਰ ਗਰੀਬ ਦੇ ਭਾਦਾ ਜੀ ਤੋਂ 2 ਰੁਪਏ ਆਪਾਂ ਲੈਂਦੇ ਆ, ਕਿਉਂ ਜੀ? ਔਰ ਆਪਣੇ ਕਿਹੜਾ ਘਰੇ ਪਏ ਨੇ ਰੁਪਈਏ, ਲੈ ਦੇ ਕੀ ਕੰਮ ਚਲਾਉਣੇ ਆ ਸਿੱਧੀਆਂ।
ਬੱਕਰੀ ਕਿਵੇਂ ਦੀ ਲੈਣੀ ਇਹਨਾਂ ਨੇ ਯਾਰ?
ਭਾਈ ਪਤਾ ਨਹੀਂ, ਮੈਂ ਤਾਂ ਪੁੱਛੂੰਗਾ ਇਹਨਾਂ ਨੂੰ ਬਾਈ, ਮੈਂ ਤਾਂ ਬੁਲਾ ਕੇ ਲਿਆ ਕੁੜੀ ਆਈ ਬਾਈ, ਮੈਂ ਕਿਹਾ ਚੱਲ ਇਹ ਬਾਈ।
ਆਪਣੇ ਲੱਗਦਾ ਕੱਪੜਾ ਹੀ ਨਹੀਂ ਹੁੰਦਾ ਬੱਕਰੀਆਂ
ਆ ਜਾਓ ਸਰਦਾਰ ਜੀ।
ਆਇਆ, ਕੱਪੜਾ ਨੇ ਬੱਕਰੀਆਂ, ਕੱਪੜਾ ਨੇ ਚਾਰ।
ਦੇਖੋ ਭਾਈ,
ਇਹਦਾ
ਇੱਧਰ ਲਿਆ ਹੈ।
ਬੇਕੀ ਤੇ ਬੇਕੀ ਵੀ ਬੇਕੀ।
ਇਹ ਬਿੱਗੀ
ਹੋਰ ਦਿਖਾ ਦਿੰਦੇ ਆ ਜੇ। ਇਹਦਾ ਆਹ ਗੱਭਣਾ ਪੱਠ, ਇਹ ਵੀ ਗੱਭਣਾ, ਆ ਵੀ ਦੇਖੋ, ਇਹ ਵੀ ਗੱਭਣਾ।
ਨਹੀਂ, ਗਰੰਟੀ ਕਦੇ ਗਰੰਟੀ ਤਾਂ ਹੋਊਗੀ।
ਖੜ ਜਾ ਇੱਕ ਮਿੰਟ, ਹਾਂ ਖੜ ਜਾ, ਜੇ ਸੈੱਟ ਤਾਂ ਕਰਾ ਦਈਏ ਤੇ ਕੱਚਾ ਰਹਿ ਜੇ ਕੰਮ।
ਤਾਂ ਬਾਈ ਦੇ ਲਈ
ਹੈ ਬਾਈ।
ਨਹੀਂ, ਇਹ ਤਾਂ ਇਹ ਨਵਾਂ ਨਹੀਂ।
ਆ ਫੜੀ ਮਾੜੀ ਜੀ, ਚੱਲ ਫੜ ਜੀ।
ਇਹ ਤਾਂ ਹੁਣ ਸਾਰਿਆਂ ਨੂੰ ਹੀ ਦਿਖ ਰਹੀ ਹੈ। ਕਿਹੜੀ ਇਹ ਹੋਊਗੀ ਵੀਰੇ? 2.5 3 ਮਹੀਨੇ।
ਪਸੰਦ ਬਾਈ ਤੁਹਾਡੀ ਹੈ, ਨਾ ਸੇਠ ਦੀ ਪਸੰਦ ਨਾ ਮੇਰੀ। ਚਾਰਨੀਆਂ ਤਾਂ ਤੁਸੀਂ ਨੇ ਮਾਂ ਪੁੱਤਾਂ ਨੇ, ਕਿਉਂ ਵੀ? ਨਾ ਮੈਂ ਚਾਰਨੀਆਂ ਨਾ ਤੁਹਾਡੇ ਸੇਠ ਨੇ ਚਾਰਨੀਆਂ। ਇਹ ਲੈਣੀ ਹੈ ਕੈ ਮਹੀਨਿਆਂ ਦੇ ਬਾਈ ਪਸੰਦ? ਆਹ ਗੱਭਣ ਹੈ।
ਇਹ 3 ਮਹੀਨਿਆਂ ਦੀ, 3 ਮਹੀਨਿਆਂ ਦੀ, 3 ਦੀ ਆ।
ਉਰੇ ਆ ਜਾਗਾ।
ਦੰਦੀ ਕਿਵੇਂ ਭਾਈ?
ਦੰਦੀ ਦਾ ਹੁਣ ਤੂੰ ਦੇਖ, ਹੁਣ ਪੱਟ ਕੇ ਲੈ। ਕਿਉਂ ਜੀ?
ਪੂਰੇ ਦੰਦੀ ਹੈ।
ਹਾਂ, ਸੂਈ ਲੈ ਕੇ ਜਾਣੀ ਆ, ਉਹ ਸੂਈ ਦੇਖ ਲਓ।
ਪੂਰੇ ਦੰਦੀ ਹੈ ਬਾਈ, ਪੂਰੇ ਦੰਦੀ।
ਸੂਈ ਦੇਖਣੀ ਆ, ਸੂਈ ਦੇਖ ਸਕਦਾ, ਭਲੂਣ ਸੂਈ ਆ ਉਹ ਪੱਟ।
ਹਾਂ, ਸੂਈ ਹੋਈ ਥੱਲੇ ਕੀ ਹੈ?
ਬੱਕਰਾ ਇੱਕ।
ਤੇ ਸੂਈ ਹੋਈ ਲੈ ਲਓ ਭਾਈ। ਹੋਰ ਗੱਬਣ ਨੂੰ ਛੱਡੋ ਤੁਸੀਂ, ਸੂਈ ਹੋਈ ਲੈ ਲਓ।
ਹਾਂ, ਬੱਚਾ ਬਹੁਤ ਵਧੀਆ ਥੱਲੇ ਆ, ਫੜ ਲਓ ਵੀਰੇ।
ਕਿਉਂ ਜੀ? ਉਹ ਦੋ ਨਗ ਤਾਂ ਹੋਣਗੇ। ਕਿਉਂ ਜੀ? ਇਹ ਕਾ ਸੂਈ ਕਦੋਂ ਹੋਇਆ? ਗਰਮੀ ਦਾ ਮਹੀਨਾ ਹੈ, 100 ਤਰ੍ਹਾਂ ਦੀਆਂ ਗੱਲਾਂ ਨੇ।
ਇਹਦਾ ਦੋ ਦੰਦ ਆ ਹਜੇ, ਉਹ ਇੱਧਰ ਦੋ ਦੰਦ ਆ ਬਾਈ, ਦੇਖੋ।
ਕਿਉਂ ਜੀ? ਦੋ ਦੰਦ ਮੇਮਣੀ ਹੈ।
ਹਾਂ ਦੇਖ, ਧਾਰਾਂ ਧੂਰਾ ਮਾਰ ਲਓ। ਹੈ ਤੁਸੀਂ ਸੂਣ ਵਾਲੀ
ਆ ਠੀਕ।
ਛੱਡੀ ਓਏ, ਛੱਡ ਤਾਂ ਚੱਕਰ।
ਦੇ ਚੱਕਰ 'ਚ ਵੜੋ ਹੀ ਨਾ ਯਾਰ। ਉਹਦੇ ਗੱਡੀ 'ਚ
ਕੋਈ ਥਣ ਚੱਡੇ ਚ ਪ੍ਰੋਬਲਮ ਨਹੀਂ ਭਾਈ, ਕੋਈ ਗੱਠ ਨਹੀਂ, ਇਹ ਤਾਂ ਮੈਥੋਂ ਗਰੰਟੀ ਲੈ ਸਕਦੇ ਹੋ। ਕਿਉਂ ਜੀ?
ਕੋਈ ਫਲਟ ਨਿਕਲ ਜੇ ਫੇਰ ਵੀ ਜ਼ਿੰਮੇਦਾਰ ਹੈ।
ਦੋ ਦੰਦ ਮੇਮਣੀ ਹੈ, ਨਵੀਂ ਹੈ,
ਭਲੂਣ ਸੂਈ ਸੀ ਤਾਂ ਆ ਆਪਾਂ ਨੇ ਲਈ ਆ ਉਰੋਂ ਹੀ, ਇਹ ਥੋੜਾ ਜਿਹਾ ਬੱਚੇ ਤੋਂ ਤਿੜਕਦੀ ਹੈਗੀ, ਫੜਨੀ ਪੈਂਦੀ ਆ। ਆਪਾਂ ਇਹ ਵੀ ਅਗਲੇ ਨੂੰ ਪਹਿਲਾਂ ਹੀ ਕਹਿ ਦਿੰਨੇ ਆ ਹੁਣ।
ਫੜ ਕੇ ਚੰਗਾਉਣੀ ਪੈਂਦੀ ਏ।
ਹਾਂ, ਮਾੜਾ ਜਿਹਾ ਬੱਚਾ ਤਕੜਾ ਜਿਹਾ ਗੱਡੀ 'ਚੋਂ ਲਿਆਈ ਬੁੱਗੇ ਕੱਢ ਕੇ ਭੱਜ ਕੇ।
ਫੜ ਫੁੜ ਕੇ ਚੰਗਾ ਦਿਆ ਕਰਨਗੇ ਜੇ ਇਹਨਾਂ ਨੂੰ ਪੁੱਛ ਲੈ।
ਹਾਂ, ਬੱਚਾ ਤਕੜਾ ਆ, ਵਧੀਆ ਬੱਚਾ ਆ, ਆਪਾਂ ਕਹਿ ਕੇ ਦਵਾਂਗੇ। ਕਿਉਂ ਜੀ? ਕੱਲ ਨੂੰ ਤੁਸੀਂ ਕਹੋ ਵੀ ਸੌਦਾ ਹੋ ਗਿਆ ਸਾਡਾ, ਬੱਚਾ ਚ ਮਾੜਾ ਜਿਹਾ ਫੜੋ ਤੇ ਬੱਚਾ।
ਸੱਚਾ ਹੈ, ਸੱਚਾ ਹੈ, ਗੱਲ ਸੱਚੀ ਹੈ।
ਆਪਾਂ ਸੱਚੀ ਗੱਲ ਕਵਾਂਗੇ ਵੀਰੇ, ਠੀਕ ਹੈ ਨਾ ਗੱਲ? ਆਪਣਾ ਸੌਦਾ ਹੋ ਜੇ ਉਰੇ 20 ਮਿੰਟਾਂ ਦੇ ਵਿੱਚ ਟੱਕਰਾਂ ਮਾਰਦੇ ਰਹੀਏ, ਮੁੜ ਕੇ ਤੁਸੀਂ ਕਹੋ ਬੱਚਾ ਆਇਆ ਫਲਾਨਾ ਬੱਚਾ ਇਹਦਾ ਬੱਚਾ ਹੋਊਗਾ ਬਾਈ ਇਹਦਾ, ਦੇਖ ਰੋਜੀ 'ਚ ਖੜੇ ਆਂਗੇ।
ਚੌੜਾ ਕਰ ਲੋ, ਲੜਦੇ ਰਹੋ ਖਾੜਾ। ਉਹ ਚੱਲ ਰੋਜੀ ਚ ਖੜਾ ਚਾਹੇ ਰੋਜ਼ਾਂ ਚ ਖੜਾ ਹੈ,
ਨਹੀਂ ਆਪਾਂ ਨੂੰ ਪਤਾ ਨਾ ਤਾਂ ਆਇਆ, ਅਗਲਿਆਂ ਨੇ ਫੜ ਫੁੜ ਕੇ ਕਹਿੰਦੇ ਸੀ ਤਾਂ ਬਾਈ ਚੰਗਾਉਂਦੇ ਆਪਾਂ, ਉਹੀ ਗੱਲ ਆ। ਦੇਖੋ ਜੀ ਬੱਚਾ, ਕਈ ਵਾਰੀ ਐ ਹੁੰਦਾ ਪਤਾ ਨਹੀਂ ਲਾ ਕੇ ਦੇਤਾ ਜੀ, ਉਹ ਕਰਤਾ। ਨਾ ਜੀ ਨਾ ਵੀਰੇ, ਕੱਚੀ ਗੱਲ ਕਰਦੇ ਹੀ ਨਹੀਂਗੇ। ਦੇਖੋ ਮਾੜਾ ਜਿਹਾ ਫੜ ਕੇ ਚੰਗਾਓ।
ਪਾਲ ਲੂਗੀ ਯਾਰ ਆਪੇ।
ਹਾਂ, ਬੱਚਾ ਤਗੜਾ, 15 ਕੁ ਦਿਨ ਹੋ ਗਏ ਸੀ।
ਪਸੰਦ ਹੈ ਬਾਈ। ਕੀ ਮੁੱਲ ਹੈ ਚਰਨੇ?
ਮੁੱਲ ਇਹਦਾ 26,000 ਰੁਪਏ ਦਾ ਆ।
26,000 ਹੈ ਭਾਈ। ਸੇਠ ਜੀ, ਕੁਰਸੀ ਇੱਥੇ ਲਾ ਲਓ ਵੀ ਮੂਵੀ ਬਣ ਜੂਗੀ ਤੁਹਾਡੀ।
ਬਸ ਆਹ ਕੁਛ ਆ ਬਾਈ, ਦੇਖ ਲਓ ਹੁਣ। ਕਿਉਂ ਬਈ ਕੱਲ ਨੂੰ ਤੁਸੀਂ ਕਹੋ ਬੱਚਾ ਅੱਡ ਦਾ ਦੇਤਾ, ਉਹ ਦੇਤਾ, ਜੋ ਦੇਤਾ, ਐ ਚੰਗਾਉਣੀ ਪੈਂਦੀ ਆ। ਆਪਾਂ ਵੀ ਐਂ ਅਗਲੇ ਤੋਂ ਫੜੀ ਹੈਗੀ ਚੰਗਾ ਕੇ। ਨਾ ਠੀਕ ਆ ਬਾਈ ਯਾਰ ਗੱਲ।
ਕੋਈ ਐ ਕਿੱਡੀ ਕੁ ਵੱਡੀ ਗੱਲ ਐ, ਤਾਂ ਹੋਰ ਬੱਕਰੀਆਂ ਵੀ ਹੋਰ ਬੱਚਿਆਂ ਨੇ ਛਕਾਈ ਜਾਂਦੇ ਆ।
ਹਾਂ, ਇਹ ਗੱਲ ਨਹੀਂ ਹੋਊਗੀ।
ਬਾਈ ਤੂੰ ਗੱਲਾਂ ਸਾਰੀਆਂ ਛੱਡ, ਇਹਨੇ ਲਈ ਆ ਮੁੱਲ, ਇਹਦੇ ਘਰੇ ਨਹੀਂ ਜੰਮੀ ਹੋਈ, ਚਾਹੇ ਅਗਲੇ ਨੇ ਪਿਛਲੇ ਨੇ ਬੱਚਾ ਲਾ ਕੇ ਦਿੱਤਾ ਹੋਵੇ।
ਹਾਂ ਬਸ ਫੜੀ ਆ ਨਹੀਂ ਲੱਗਿਆ ਤਾਇਆ, ਉਹ ਨਹੀਂ ਲੱਗਿਆ, ਆਪਣੇ ਬੰਦਿਆਂ ਤੋਂ ਲਈ ਆ।
ਮੈਂ ਤਾਂ 100 ਦੀ ਇੱਕ ਸੁਣਾ ਦੇਣਾ, ਚਾਹੇ ਲੱਗੀ ਹੈ ਚਾਹੇ ਨਾ ਲੱਗਿਆ, ਪਸੰਦ ਤੇਰੀ ਹੈ, ਲੈਣਾ ਦੇਣਾ ਤੇਰਾ ਹੈ। ਕੋਈ ਝੋਟਾ ਨਹੀਂ ਵੀ ਇਹ ਛਾਲ ਮਾਰ ਜੂ ਫੜੀਆਂ ਟੰਗਾਂ ਚਗਾਤੀ।
ਬਸ ਬਸ, ਨਾ ਨਾ ਭਲੂਣ ਤਾਂ ਪਾਠਾ ਜੇ ਦੋ ਦੰਦ ਫੜੀ, ਫੜ ਤਾਇਆ ਫੜ।
ਪਹਿਲੇ ਤਾਂ ਗੱਲਾਂ ਸਿੱਧੀਆਂ ਹੀ ਹੁੰਦੀਆਂ ਨੇ। ਹਾਂ, ਹੁਣ ਤੁਸੀਂ ਦੇਖੋ ਕੀ ਕਹਿੰਦੇ ਹੋ
ਜਾਓ ਵੀ।
ਸੇਠ ਜੀ।
ਪਹਿਲਾਂ ਮਨ ਬਣਾਉਣ।
ਪਹਿਲਾਂ ਮਨ ਬਣਾ, ਤੂੰ ਇਹਨਾਂ ਦਾ ਨਾਲ ਵਿਚੋਲਾ ਹੈ।
ਮੈਂ ਕਿਹਾ ਜੀ ਇਹਨਾਂ ਨੇ ਸਾਂਭਣੀ ਹੈ, ਜਿਹਨੇ ਚੀਜ਼ ਸਾਂਭਣੀ ਹੁੰਦੀ ਹੈ ਨਹੀਂ, ਮਨ ਉਹਦਾ ਹੁੰਦਾ,
ਕਿਉਂ ਜੀ? ਸਪੋਰਟੀਆ ਤਾਂ ਤੂੰ ਐ।
ਆ ਦੋ ਦੰਦ ਪਾਠਾ ਦੇਖੋ ਵੀਰੇ, ਦੁੱਗੀ ਹੁਣ ਹੋਈ ਆ, ਦੁੱਗੀ ਦੋ ਦੰਦ।
ਮਨ ਉਹਨਾਂ ਦਾ ਹੈ।
ਇਹ ਸਲਾਹ ਨਹੀਂ, ਉਹਦਾ ਵੀ ਜ਼ਰੂਰੀ ਹੈ ਨਾ।
ਹਾਂ ਸਹੀ ਗੱਲ ਆ ਜੀ।
ਹਾਂ
ਗੱਲ ਸੁਣ ਸਰਦਾਰਾ, ਉਰੇ ਆ, ਕੁਰਸੀ ਢਾ।
ਉਹਨਾਂ ਨੇ ਫੇਰ ਕਹਿਣਾ ਲੈ ਦੱਸ,
ਖੜ ਕੇ
ਉਹ ਜਾ ਮੇਰੇ ਨਾਲ, ਉਧਰ ਹੋ, ਇਹ ਇੱਥੇ ਹੋ ਐ।
ਉਹ ਲੈ ਲੈ ਲਓ ਜੀ।
ਮਨ ਇਹਨਾਂ ਦਾ, ਕਰੰਸੀ ਤੇਰੀ ਚੱਲੂਗੀ।
ਹਾਂਜੀ, ਉਹ ਚੱਲੂਗੀ, ਮੈਂ ਇਹ ਨਹੀਂ ਆਦਾ ਨਾ ਚੱਲੂਗੀ, ਮਨ ਨਾਲ ਹੀ ਕਰੰਸੀ ਚੱਲਣੀ ਹੈ। ਮੰਡੀਆਂ ਕਈ ਕਮੰਦਾ ਮਨ ਨਾਲ ਹੀ ਚੱਲਦੀ ਹੁੰਦੀ ਹੈ ਸਾਰੀ,
ਹਾਂ,
ਚੱਲਣੀ ਤਾਂ ਮਨ ਨਾਲ ਹੈ।
ਮੰਨ
ਫਿਰ ਮਨ ਨੂੰ ਮਨ ਬਣਾ, ਸੌਦੇ ਕਾਰਾਂ ਤੇ ਚਰਨੇ ਨਾਲ ਮੱਥੇ ਲਾ।
ਹਾਂ
ਹਾਂ, ਇਹ ਬਣੀ ਨਾ ਗੱਲ। ਹੌਲੀ ਹੌਲੀ ਚੱਲ ਮਿੱਤਰਾ, ਤੇਰੇ ਮਗਰ ਮੇਲਦੀ ਆਵਾਂ।
ਨਹੀਂ ਬਚਦਾ, ਡਰਦਾ ਕਿਉਂ?
ਲੈ ਬਈ ਚਰਨੇ, ਆ ਜਾ ਭਾਈ, ਪਰਾਂ ਹੋ ਜਾ ਕੁੜੀਏ।
ਹਾਂ
ਬਾਬਾ ਕਹਿੰਦਾ 17,000 ਇੱਕ ਚ ਨਿਬੇੜ ਵੀ ਉਹਦੀ ਦੇਣੀ ਹੈ ਮਰਜ਼ੀ ਗੱਲ, ਨਹੀਂ ਦੇਣੀ ਨਾ।
ਨਹੀਂ ਹੁੰਦੀ,
ਠੀਕ ਹੈ, ਕੱਚੀ ਗੱਲ ਦਾ ਫਾਇਦਾ ਜੀ।
ਆਪਾਂ ਨਹੀਂ ਆਦੇ
ਕਿਉਂ?
ਇੱਕ ਚ
ਕੱਚਾ ਕੰਮ ਹੀ
ਨਹੀਂ, ਠੀਕ ਹੈ, ਠੀਕ ਹੈ ਰਾਜੂ
ਨਿਬੇੜਤੀ ਉਹ ਬੰਦੇ ਨੇ।
ਆਪਣੀ ਉੱਚੀ ਖਰੀਦੀ ਹੋਈ ਆ ਤਾਇਆ, ਆਪਾਂ ਨੂੰ ਪੜਤੇ 'ਚ ਨਹੀਂ ਆਉਂਦੀ ਹੈਗੀ।
ਭਰਾ। ਹੈ ਕਿੰਨੇ ਜੀ ਕੀ ਮਾੜਾ ਮੋਟਾ ਫਿਰ ਰਾਹ ਦੱਸੇਗਾ ਫੇਰ ਹੀ ਪਰਤੇ ਜਾਊ।
ਕਿਉਂ
ਰੇਟ ਤੇਰਾ ਸਹੀ ਲਾਇਆ, ਇਹ ਨਹੀਂ ਆਦਾ ਵੀ 10 ਲੈ ਲਾ, 12 ਲੈ ਲਾ, ਕਿਉਂ ਬਈ
ਰਾਤ ਅਜੇ ਜਾਇਜ਼ ਗੱਲ ਕਰਨਗੇ ਫੇਰ ਮਿਲੂਗੀ, ਠੀਕ ਆ ਨਾ ਗੱਲ?
ਬਾਕੀ ਪੈਸਿਆਂ ਦੀ ਮੈਂ ਇਹਨਾਂ ਨੂੰ ਜਾਣਦਾ ਜ਼ਰੂਰ ਆ।
13 ਲੈ ਲਾ, ਚੋ ਉਹ ਪੈਸੇ
ਮੰਡੀ ਦੇ ਵਿੱਚ ਖੜਾ ਤੈਂ ਮੈਨੂੰ ਕਿਹਾ ਸੀ ਵੀ ਕਿਹਦੀਆਂ ਕਿਹਦੀਆਂ ਜਾਮਨੀਆਂ ਲਵੇਂਗਾ। ਇੱਕ ਦਿਨ ਗੱਲ ਆ ਗਈ ਯਾਦ ਅੱਜ ਸਭਾ ਦੇ ਵਿੱਚ।
ਹਾਂ,
ਅੱਜ ਜਾਮਨੀ ਮੈਂ ਕਿਸੇ ਦੀ ਨਹੀਂ ਲੈਂਦਾ, ਨਾ ਤੇਰੀ ਨਾ ਇਹਨਾਂ ਦੀ। ਸਿੱਧੇ ਮੱਥੇ ਦੇ, ਕਿਸਮਤ ਤੇਰੀ ਪੈਸੇ ਆ ਜਾਣਗੇ। ਨਾ ਇਹ ਤਾਂ ਪਿੰਡ ਮੈਂ ਜਾਣਦਾ, ਪਿੰਡ ਤੈਨੂੰ ਗੱਡੀ ਕਰਾ ਲਾਂਗੇ, ਭਾਵੇਂ ਲੈ ਚੱਲ। ਮੂਹਰੇ ਢੋਲ ਵਜਾਉਂਦੇ ਚੱਲਾਂਗੇ, ਦੰਗੜ ਦੰਗੜ ਹੁੰਦੀ ਜਾਊ।
ਜਾਮਣ ਮੇਰੀ ਗੱਲ ਸੁਣ ਲਾ,
ਪੈਸਿਆਂ ਦਾ ਜਿਹੜਾ ਕਰਾਰ ਕਰੂਗਾ 2 ਦਿਨ ਪਹਿਲਾਂ ਆਉਣਗੇ।
ਜਾਮਣ ਦਾ ਰਹਿਣਾ ਪਊਗਾ ਤੈਨੂੰ ਹੀ, ਠੀਕ ਆ ਨਾ ਗੱਲ?
ਮੈਂ ਨਹੀਂ ਬਣਦਾ, ਬਿਲਕੁਲ ਨਹੀਂ ਬਣਦਾ,
ਹੁਣ ਭੱਜ ਨਾ ਕਾ ਬਾਨਾ
ਬਣਨਾ ਪਊਗਾ, ਬਣਨਾ ਪਊਗਾ,
ਬਿਲਕੁਲ ਨਹੀਂ ਬਣਦਾ।
ਪਊ।
ਬਣਨਾ ਪਊਗਾ,
ਸੁਣ ਸਰਦਾਰਾ, ਉਰੇ ਆ, ਦੇਖ ਨਜ਼ਾਰਾ,
ਹਾਂ
ਬਣਨਾ ਪਊਗਾ।
ਦੇਖ ਨਜ਼ਾਰਾ, ਗੱਲ ਸੁਣਨਾ।
ਹਾਂ
ਇੱਕ ਦਿਨ ਮੈਂ ਕੁੜੀ ਨੂੰ ਬੱਕਰੀ ਦਵਾਉਂਦਾ ਸੀ, ਸੁਣ ਗੱਲ, ਇਸ ਬੰਦੇ ਤੋਂ ਉਧਾਰ।
ਠੀਕ ਹੈ। ਹਾਂ ਹਾਂ,
ਇਹ ਕਹਿੰਦਾ ਤੇਰੇ ਭਾਈ ਦੀ ਤੀ,
ਮੇਰੀ ਨਹੀਂ ਸੀ ਹੈਗੀ ਤਾਇਆ, ਭਾਈ ਦੀ ਸੀ, ਪਰ ਫਰਕ ਤਾਂ ਹੈਗਾ।
ਚੱਲ ਕਿਸੇ ਦੀ ਤੇਰੀ ਗੱਲ ਬਣ ਕੇ ਯਾਰ।
ਹਾਂ
ਤੇਰਾ ਭਾਈ ਨੂੰ ਤੂੰ ਕਹਿੰਦਾ ਮੈਥੋਂ ਲੈ ਲੈ ਰੁਪਈਏ। ਓਏ ਰਾਜੂ ਕਹਿੰਦਾ ਤਾਇਆ ਆਪਣਾ ਚੋਰ ਹੈ, ਹੈ ਤਾਏ ਤੇ ਆਪਣਾ ਦਿਨ ਰਾਤ ਜ਼ੋਰ ਹੈ।
ਹਾਂ ਠੀਕ ਹੈ। ਹਾਂ ਹਾਂ
ਅਸੀਂ ਮਹੀਨੇ ਦਾ ਕਰਾਰ ਕਰਕੇ ਤੇ 20 ਦਿਨਾਂ ਚ ਦੇਤੇ।
ਹਾਂ, ਠੀਕ ਹੈ।
ਇਸ ਨੇ ਮੈਂ ਬੱਕਰੀ ਦਵਾਈ ਕਿਸੇ ਤੋਂ ਦਵਾਈ, ਮਹੀਨੇ ਦਾ ਕਰਾਰ ਕਰਕੇ ਕੁੜੀ ਨੇ ਮੇਰੇ ਖਾਤੇ 16-17,000 ਪਾਤਾ।
ਹਾਂ, ਫੇਰ ਹੀ ਅੱਜ ਖੜਾ ਅਗਲਾ।
ਹੁਣ ਆਪਾਂ ਨੂੰ ਕਿੱਦਣ ਦੇਣਗੇ ਇਹ ਵੀ ਪੁੱਛ।
ਸੁਣ ਗੱਲ, ਉੱਥੇ ਮੈਂ ਜਾਮਨ ਬਣਦਾ ਸੀ ਤੁਹਾਡਾ ਦੋਏ
ਹਾਂ
ਗੱਲ ਤਾਂ ਸੌਦੇ ਤੋਂ
ਭਾਈਆਂ ਦਾ। ਸੁਣ, ਕਿਤੇ ਥਾਪੜੇ ਖਾਣੇ ਮੈਥੋਂ, ਮੈਂ ਡਰਦਾ ਵੀ ਹੈ ਨਹੀਂ।
ਹਾਂ,
ਦੇਖੀ ਜੂ ਦੇ ਤਕੜਾ ਕਿਹੜਾ ਘਰੇ ਲੈ ਜਾਏਗਾ ਚੱਕ ਕੇ।
ਹਾਂ ਭਾਈ, ਭਾਈ ਕਹਿੰਦਾ ਕੋਈ ਹੁੰਦੀ ਹੈ।
ਹਾਂ ਹਾਂ, ਇੱਕੋ ਸਿਆਰ ਹੈ।
ਹਾਂ,
ਤੇ ਗੱਲ ਸੁਣ ਮੇਰੀ, ਉਦਾਂ ਹੀ ਜਾਮਨ ਬਣਦਾ ਸੀ ਇਹ ਕੁੜੀ ਦਾ ਵੀ ਬੱਕਰੀ ਦੇ ਕੇ ਤੋਰੇ ਨੂੰ ਵਿਚਾਰੇ ਨੂੰ ਖਾਲੀ ਨਾ ਮੁੜੇ। ਪਰ ਨਹੀਂ ਤੂੰ ਤੇਰੇ ਮਨ ਨੇ ਮੰਨੀ, ਮੈਂ ਕਿਤੋਂ ਬੱਕਰੀ ਦਵਾਈ ਨਾ ਦਵਾਈ, ਦਵਾ ਕੇ ਤੋਰ ਤੇ ਬੱਕਰੀ ਸੂਪੀ ਦੋ ਮੇਵਨੀਆਂ ਦੇਤੀਆਂ।
ਠੀਕ ਹੈ। ਹਾਂ, ਚਲ ਬੰਦਾ ਫੇਰ ਹੀ ਆਉਂਦਾ।
ਚੰਗਾ ਵਿਚਾਰੀ ਦੇ ਵਾਧਾ ਹੋ ਗਿਆ। ਆਪਾਂ ਧਰਮ ਦੀ ਭੈਣ ਮੰਨੀ ਹੋਈ ਆਪਣੀ, ਠੀਕ ਹੈ ਗੱਲ।
ਹਾਂ, ਠੀਕ ਹੈ।
ਹਾਸੀ ਮਜ਼ਾਕਾਂ ਰਹੀਆਂ, ਹਾਸੀ ਮਜ਼ਾਕਾਂ ਨਾਲ ਜਿਹਨੂੰ ਭੈਣ ਕਹਿੰਦਾ ਭੈਣੇ ਹੈ, ਕਿਉਂ ਜੀ?
ਹਾਂ ਹਾਂ ਹਾਂ
ਤੇ ਉੱਤੇ ਮੈਂ ਜਾਮਨ ਬਣਦਾ ਸੀ, ਤੈਨੂੰ ਰੁਪਈਏ ਦਿੰਦਾ।
ਹਾਂ
ਅੱਜ ਜਾਮਨੀ ਮੈਨੂੰ ਕੋਈ ਨਹੀਂ, ਮੈਨੂੰ ਇਹ ਬੁਲਾ ਕੇ ਲਿਆਈ ਆ ਵੀ ਚਰਨਾ ਬਾਈ ਕਹਿੰਦਾ ਤਾਏ ਰਾਜੂ ਨੂੰ ਬੁਲਾ ਲੈ, ਬੱਕਰੀ ਦੇ ਦਾਂਗੇ।
ਹਾਂ,
ਲੈ ਮੈਂ ਤਾਂ ਨੰਬਰ ਲਾਉਂਦੇ ਰਹੇ, ਉਰੇ ਖੜੇ ਰਹੇ ਨੇ ਮੇਰੇ ਨਾਲ।
ਮੈਨੂੰ ਨਹੀਂ ਪਤਾ ਤੁਹਾਡਾ ਕੁਲੜੀ ਚ, ਮੈਨੂੰ ਨਹੀਂ ਪਤਾ ਵੀ ਤੁਹਾਡਾ ਕੁਲੜੀ ਚ ਗੁੜ ਕੀ ਫੁੱਟਿਆ।
ਉਹ ਨਹੀਂ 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 ਨਹੀਂ,
ਸਹੀ ਗੱਲ ਹੈ ਫਿਰ।
ਜੇ ਮੈਂ ਕਹਿੰਦਾ ਬੱਕਰੀ ਦੇ ਕੁੜੀ ਨੂੰ, ਫਿਰ ਮੈਂ ਜਾਮਨ ਤੀ।
ਹਾਂ,
ਫਿਰ ਹੁਣ ਤਾਂ ਤੂੰ ਹੀ ਦਵਾ ਰਹੇਂਗਾ।
ਮੈਂ ਤਾਂ ਸੌਦੇ ਕਰਾਉਣਾ ਲੋਕਾਂ ਦੇ, ਮੈਂ ਤਾਂ ਸੌਦੇ ਕਰਾਉਣਾ, ਰਿਸ਼ਤੇ ਕਰਾਉਣਾ, ਦੁਨੀਆ ਕਰਾਉਂਦੀ ਐ।
ਫੇਰ ਸੌਦੇ ਕਿਉਂ ਕਰਾ ਰਿਹਾ ਤੂੰ? ਦਵਾ ਹੁਣ ਬੱਕਰੀ। ਕਿਉਂ ਬਈ? ਲੈ
ਚੱਲ ਕਹਿ ਦੇ ਰਾਜੂ, ਮੇਰੀ ਜ਼ਿੰਮੇਵਾਰੀ ਹੈ, ਕਹਿ ਦੇ ਕੋਈ ਨੀ ਜ਼ਿਆਦਾ।
ਹੈਂ, ਬੱਕਰੀ ਦੇ ਕੁੜੀ ਨੂੰ ਸਿੱਧੇ ਮੱਥੇ। ਜੇ ਐਡਾ ਵਪਾਰੀ ਐ ਤੂੰ, ਤੇਰੇ ਰੁਪਈਏ ਆਉਣ ਨਾ ਆਉਣ, ਦਿਲ ਖੋਲ ਕੇ ਕਹਿ।
ਹਾਂ ਹਾਂ ਹਾਂ,
ਕਿਉਂ ਵੀ
ਆਉਣਗੇ ਪੈਸੇ ਤਾਂ ਆਉਣਗੇ ਪੈਸੇ, ਬੋਲ।
ਪੈਸੇ ਆਉਣਗੇ, ਪੈਸੇ ਆਉਣਗੇ।
ਅੱਜ ਅੜੀਏ ਤੇਰੇ ਨਾਲ ਕੁੰਡੀ, ਕਿਉਂ ਬਈ?
ਹਾਂ, ਦੇ ਜਾਣੇ ਫਿਰ।
ਅੱਜ ਗੋਬਗਲਾਟ ਕੱਢ ਲੈ ਬਾਈ।
ਚੱਲ ਬੋਲ ਬੋਲ।
ਹਾਂ,
ਹਾਂ, ਸਾਡੇ ਵੀ ਤੂੰ ਕਈ ਦਿਨਾਂ ਦਾ ਰੜਕਦਾ ਸੀ।
ਹੈ ਪੜਾਸ ਨਿਕਲ ਗਈ ਨਾ।
ਇਹ ਖੜਿਆ ਉਦਣ ਮੈਂ ਰਾਮੂ ਕੋਲੇ ਖੜੇ ਸੀ ਤਾਇਆ, ਜਿੱਦਣ ਬੱਕਰੀ ਉਹਦੀ ਲੈਂਦਾ ਸੀ ਇਹ।
ਹਾਂ,
ਰਾਜੂ, ਪੈਸੇ ਦੀ ਗੱਲ ਆ। 15 ਮਈ, ਕਿਉਂ ਜੀ?
ਹਾਂ,
ਕਣਕ ਤੁਹਾਨੂੰ ਪਤਾ ਹੀ ਹੈ, ਤੁਸੀਂ ਜ਼ਿਮੀਂਦਾਰ ਹੋ ਸਕਦਾ ਮੁੰਡੇ ਨੇ ਲੱਗਣਾ ਕਿਸੇ ਨਾਲ ਸੀਰੀ ਦਸਵੀਂ ਨੇ ਦਿੱਤੀ ਆ ਪੇਪਰ ਚ।
ਸਮਝ ਗਿਆ, ਸਮਝ ਗਿਆ। ਹਾਂਜੀ ਹਾਂਜੀ, ਹਾਂ ਹਾਂ।
ਓਏ ਇਹਨੂੰ ਤਾਂ ਪੜ ਲਾਂਦੇ ਦਾ ਬਾਪ ਲੱਗੇ ਰਿਹਾ ਨਾ, ਪੜ ਲਾਂਦੇ
ਨਹੀਂ ਵੇਖਣ ਜਿਹੜੀ ਗੱਲ ਜਿਹੜੀ ਅੱਜ ਕਰੀਏ ਇਹ
ਨਹੀਂ ਨਹੀਂ, ਗੱਲ
ਜਵਾਕ ਨੂੰ।
ਨਾ ਜੀ, ਫਿਰ ਵੀ ਅਸੀਂ ਮੰਡੀ ਚ ਆਉਣ ਜੋਗੇ ਰਵਾਂਗੇ ਤੇ ਅੱਜ ਤਾਂ ਹੀ ਆਏ ਆ।
ਹੁਣ ਜਿਵੇਂ ਰਾਹ ਚ ਬੰਦਾ ਫੇਰ ਹੀ ਹੁੰਦਾ।
ਜੇ ਲੱਗ ਜੇ ਬਾਈ ਜੀ ਸਵੇਰੇ ਤੇ ਤੇਰੇ ਪੈਸੇ ਸਵੇਰੇ ਹੀ ਦੇ।
ਤੁਸੀਂ ਤਾਇਆ ਮੈਨੂੰ ਐਂ ਦੱਸ ਵੀ 10 ਦਿਨਾਂ ਨੂੰ ਦਿੰਨਾ, 15 ਦਿਨਾਂ ਨੂੰ ਦਿੰਨਾ, ਕਿਉਂ ਤਾਇਆ?
ਬਾਕੀ ਮੇਰੀ ਜ਼ਿੰਮੇਵਾਰੀ ਹੈ, ਕਿਉਂ ਵੀ ਜਿਹੜੀ ਮੈਂ ਕਰਾਰ ਕਰੂੰਗਾ
ਫਾਈਨਲ ਮਈਆਂ ਮੁਈਆਂ ਦਾ ਸਾਨੂੰ ਪਤਾ ਨਹੀਂਗਾ।
ਵਿਸਾਖੀ ਦੀ
ਉਸ ਤੋਂ 2 ਦਿਨ ਪਹਿਲਾਂ
ਸਾਨੂੰ ਮਈਆਂ ਦਾ ਪਤਾ ਨਹੀਂ ਕਿਹੜੀ ਮਹੀ ਹੈ ਕਿਹੜੀ ਤਈ ਹੈ।
ਵਿਸਾਖੀ ਦਾ ਕਰਦੇ ਆ, ਵਿਸਾਖੀ ਦਾ ਕਰਦੇ ਆ, ਵਿਸਾਖੀ ਵੇਲੇ ਕਹਿੰਦੇ ਆ।
ਵਿਸਾਖੀ ਤਾਂ ਆ ਗਈ।
ਉਹ 13 ਅਪ੍ਰੈਲ ਦੀ, 13 ਅਪ੍ਰੈਲ ਨੂੰ ਨਹੀਂ ਆਉਣੇ।
13 ਅਪ੍ਰੈਲ ਦੀ ਵਿਸਾਖੀ ਹੁੰਦੀ ਹੈ। ਹਾਂ,
ਹਾਂ, ਓਹੋ ਓਏ ਆਹੋ, ਓਏ ਅਪ੍ਰੈਲ ਉਹਨੂੰ ਕਹਿੰਦੇ ਨੇ ਯਾਰ,
ਨਹੀਂ ਵੀ ਗਾਣੇ ਕੱਢ ਕੇ।
13 ਅਪ੍ਰੈਲ ਨੂੰ ਵੀਰ ਜੀ ਕਦੋਂ ਆਉਣਗੇ?
ਓਏ ਆ ਉਹਨੂੰ ਕਹਿੰਦੇ ਨੇ ਵਿਸਾਖੀ।
ਹਾਂ ਹਾਂ,
ਤੁਸੀਂ ਆਪ ਦੱਸੋ।
ਅਸੀਂ ਪਹਿਲਾਂ ਕਣਕ ਕਹਿੰਦਾ, ਓ ਬਾਬੇ ਪਹਿਲਾਂ ਇਹ ਕਿਆ ਕਰਦੇ, ਕਹਿੰਦਾ ਜੱਟਾ ਲੱਗ ਗਈ ਮੇਖ, ਨਾ ਕੱਚੀ ਦੇਖ ਨਾ ਪੱਕੀ।
ਨਹੀਂ ਕਈ ਵਾਰੀ ਸਰੋਂ ਸਰੋਂ ਹੁੰਦੀ ਹੈ ਤੁਹਾਡੇ ਉਹਦੇ ਕਿੰਨੀ ਹੈ। ਹਾਂ ਹਾਂ, ਪੱਕੀ ਦੇਖ। ਹਾਂ, ਇਹ ਦੇਖ।
ਉਹ ਮੇਖ ਹੈ, ਮੇਖ ਨੂੰ ਪੈਸੇ ਦੇਊ ਭਾਈ।
ਹਾਂ, ਕਈ ਵਾਰੀ ਆਇਆ ਨਾ ਸਰੋਂ ਸਰੋਂ ਹੁੰਦੀ ਹੈ। ਹਾਂ, ਕਈ ਵਾਰੀ ਆਇਆ ਸਰੋਂ ਹੁੰਦੀ ਹੈ, ਸਰੋਂ ਪਹਿਲਾਂ ਗੱਲ।
ਹਾਂ, ਹੁਣ ਦੇਵੇਂਗਾ ਬੱਕਰੀ?
ਬੋਲੋ ਮੁੱਲ ਤਾਂ ਲਾਓ।
ਹਾਂ ਬਾਈ ਕੁੜੀਏ,
ਦੱਸਤਾ ਬਾਈ, ਹੋਰ ਕੀ, ਪੈਸਿਆਂ ਦੀ ਜਿਹੜੀ ਗਰੰਟੀ ਆ, ਬੈਠੇ ਆ, ਜਿਹੜਾ ਕਰਾਰ ਆ 2 ਦਿਨ ਪਹਿਲਾਂ ਖਾਤਾ ਨੰਬਰ ਦੇ ਦੂ ਗੇਨ 9 ਦਿਨ ਮੈਂ
ਇਹ ਜ਼ਿਮੀਦਾਰ ਹੈ, ਇਹਨਾਂ ਨਾਲ ਇਹਦੇ ਘਰ ਵਾਲਾ ਦਾ ਸੀਰੀ ਹੈ,
ਹਾਂ,
ਬੈਠਾ, ਕਿਉਂ ਜੀ? ਅੱਜ ਵੀ ਕਰਾਰ ਕੀਤਾ ਸੀ, ਪਹਿਲਾਂ ਪੈਸੇ ਦਿੱਤੇ ਆ,
ਉੱਥੇ ਘਰ ਹੈ ਇਹਨਾਂ ਦਾ ਲਵੋਲ ਵੀ।
ਚੱਲ ਕੋਈ ਨੀ,
ਇਹ ਖੇਤ ਚ ਰਹਿੰਦਾ, ਕੁੜੀ ਪਿੰਡ ਚ ਰਹਿੰਦੀ ਹੈ।
ਮੈਨੂੰ ਪੈਸੇ ਨਹੀਂ ਗਏ।
ਸੌਦਾ ਤਾਂ ਕਰੋ ਨਾ।
ਸੌਦਾ ਤਾਂ ਕਰੋ, ਚੱਲ ਸੌਦਾ ਦਾ ਪਤਾ
ਆ
ਕੀ ਕਹੇ ਸਰਦਾਰਾ?
ਇਹ ਤਾਂ ਮੈਂ ਸੌਦਾ, ਮੈਂ ਕੋਈ 10 12 ਨਹੀਂ ਲਾਉਂਦਾ, ਜਾਨ ਵਾਲਾ ਸੌਦਾ ਕਰਦਾ ਮੈਂ।
17,000, 17,000।
ਜਿੰਨੇ ਦਾ ਮਾਲ, ਜਿੰਨੇ ਦਾ ਬਾਈ ਮਾਲ ਆ।
ਤੂੰ ਕੀ ਕਹਿਣਾ ਚਾਹੁੰਦਾ? ਤੂੰ ਕੀ ਕਹਿਣਾ?
ਮੈਂ ਤਾਂ 26,000 ਮੰਗਦਾ,
ਮੈਂ ਇੱਕ ਗੱਲ ਕਹਿ ਦਾਂ,
ਹੈ।
ਦੋ ਬੱਚੇ ਹੁੰਦੇ ਫਿਰ ਮੈਂ ਬੋਲ
26,000।
ਹੁਣ ਤਾਂ ਦੋ ਨਹੀਂ ਕੋਈ 100 ਨਹੀਂ,
ਚੱਲ ਪੈਂਦਾ ਕਿਉਂ ਜੀ?
ਹਾਂ, ਇੱਕ ਬੱਚਾ ਆ।
ਮੈਂ ਤਾਂ ਇੱਕ ਚ ਨਿਮੇੜ ਦੂੰਗਾ।
ਕਿਉਂ ਜੀ?
ਐਡਾ ਇਹ ਵੀ ਉਹ ਨਹੀਂ ਹੈਗਾ ਵੀ ਇਹਨੂੰ ਕੋਈ ਮੁਫਤ ਦਿੰਦਾ ਹੈ।
ਹਾਂ
ਠੀਕ ਹੈ ਗੱਲ
ਲਈਆਂ ਹੀ ਨੇ।
ਵੀ ਵਪਾਰ ਲੈਣਾ, ਪਤਾ ਨਹੀਂ ਵਿਚਾਰੇ ਨੂੰ ਕੁਝ ਬਚਦਾ, ਪਤਾ ਨਹੀਂ ਨਾ ਬਚਦਾ, ਉਹ ਰੱਬ ਨੂੰ ਪਤਾ ਹੈ।
ਚੱਲ ਜੀ, ਲਾ ਤਣ ਪਤਨ ਗੱਲ ਫਿਰ, ਲਾ ਤਣ ਪਤਨ।
ਅਸੀਂ ਤਾਂ ਵਪਾਰੀ ਹੈ ਨਹੀਂ, ਅਸੀਂ ਤਾਂ ਆਪਦਾ ਇੱਕ ਕੰਮ ਚਲਾਉਣਾ ਇਹਨਾਂ ਨੇ।
ਫਿਰ ਪੱਠ ਵੀ ਨਵੀਂ ਆ ਤਾਇਆ, ਦੋ
ਕਿਉਂ ਜੀ?
ਹਾਂ ਇਹ
ਜੇ ਤੁਸੀਂ
ਦੰਦ ਪੱਠ ਆ ਤੇ
ਪਰ ਚੰਗੀ ਹੈ।
ਉਹ ਸੁਣਾ, ਜੇ ਤੁਸੀਂ ਵਪਾਰੀ ਨਹੀਂ, ਤੁਸੀਂ ਸ਼ਿਕਾਰੀ ਤਾਂ ਹੈਗੇ ਹੋ।
ਦੇਖੀ ਇੱਧਰ ਦੇਖ, ਇੱਧਰ ਦੇ ਹੈਗੇ ਹੋ, ਹੈਗੇ ਹੋ, ਹੈਗੇ ਹੋ।
ਹਾਂ, ਕਿਉਂ ਬਈ?
ਲਾ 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 ਜੀ, ਤਣ ਪਤਨ ਲਾ ਗੱਲ।
ਜੋ ਮਰਜ਼ੀ ਕਹਿ ਲਓ।
ਹਾਂ
ਹੱਸਣਾ ਖੇਡਣਾ ਮੰਡੀਆਂ ਚ ਆਹੀ ਕੁਛ ਆ ਸਾਡਾ। ਤੇਰੇ ਨਾਲ ਇਹ ਮਸਾ ਤਾਂ ਆਇਆ ਅੱਜ,
ਚਲੋ
ਲੈ ਲਾ ਤਣ ਪਤਨ ਲਾ,
ਹੁਣ ਤਾਂ ਵਿਛੜੇ ਫਿਰ ਪਤਾ ਨਹੀਂ ਕਦ ਮਿਲਾਂਗੇ।
ਉਹ ਤਣ ਪਤਨ ਲਾ ਗੱਲ
ਉਹ ਨਹੀਂ
ਦੱਸ ਫਿਰ ਤੂੰ। ਤਨ ਪੱਤਨ 17.5 ਦੀ ਦਿੰਨਾ,
ਨੂੰ।
ਨਹੀਂ ਹੁੰਦੇ।
ਜਾਂ 18,000 ਦੀ ਹੋ ਗਈ ਵਾ, ਦੇ ਕੁੜੀ ਨੂੰ ਬੱਕਰੀ
ਜਾ ਓਏ, ਉਹ ਯਾਰ ਹੁਣ ਉਹਨੇ ਹੁਣ ਤੂੰ ਐ ਨਾ ਕਰ
25,000 ਦੀ ਲੈ ਜਾ ਤਾਇਆ, 25,000 ਦੀ ਲੈ ਜਾ ਤਾਇਆ, ਕਾਹਨੂੰ ਲੋਟ ਤਾਇਆ? ਆਪਾਂ ਕਿਹੜਾ ਉਧਾਰ ਖਰੀਦੀਆਂ, ਨਗਦ ਖਰੀਦੀਆਂ ਨੇਗੀਆਂ।
ਯਾਰ, ਨਗਦ ਖਰੀਦਿਆ ਇਹਨਾਂ ਤਾਂ
ਕਿਉਂ ਜੀ?
ਜਰਨੇ ਹੁਣ
ਕਾਹਦੇ ਤੇ ਆਸ ਹੁੰਦੀ ਆਪਾਂ ਨੂੰ, ਉਹਦੇ ਤੇ ਆਸ ਆ ਗਈ।
ਓਏ ਆਸ ਤਾਂ ਹੈਗੀ ਆ, ਪਰ ਬਚੇ ਵੀ ਸਹੀ ਕੁਛ।
ਕਿਉਂ ਜੀ? ਤੂੰ ਵੀ ਆਸ ਕਰਕੇ
ਚੱਲ ਲਿਖਾਈ ਲਖੂਈ ਕਰਾ ਦੇਣਗੇ ਉਹ ਲਿਖਾਈ ਕਰਾ ਦੇਣਗੇ ਉਹ।
ਹੁਣ ਉਧਾਰ ਵੀ ਦੇਣੀ ਉੱਥੇ ਨਹੀਂ ਨਹੀਂ ਹੁੰਦੀ।
ਹਾਂ
ਕਿਉਂ ਨਹੀਂ
ਹੈ।
ਭਾਈ ਦੇਣੇ ਵਪਾਰ 'ਚ ਤੇਰਾ ਪੱਲੇ ਦੇਣੇ ਪੈਂਦੇ ਆ।
ਹੁੰਦੀ?
ਫਿਰ ਹੁਣ ਮੈਂ ਕੀ ਕਰਾਂ, ਮੇਰੇ ਤਾਂ ਬਸ ਨਹੀਂ ਰਹੀ ਹੁਣ ਗੱਲ।
ਫੇਰ
ਉਹਨਾਂ 'ਚ ਪਾਣੀ ਨਹੀਂ ਮਰਦਾ, ਗਰੀਬ ਬੰਦੇ ਨੇ ਉਹ, ਜਮੀ ਗਰੀਬ ਨੇ।
ਕਹਿ ਮੈਂ ਲਿਖਾਈ ਕਰਾ ਦੇਣਗੇ ਉਹ।
ਜਾਂ
ਹਾਂ
ਆ ਜ਼ਿਮੀਂਦਾਰ ਇਹ ਪੈਸੇ ਦੇਊਗਾ ਇਹਨਾਂ ਨੂੰ ਵਿਚਾਰਾ।
24,000 ਦੀ ਲੈ ਜਾ ਪੱਠ ਯਾਰ, 24,000
ਹਾਂ ਠੀਕ ਹੈ।
ਮੈਂ ਤਾਂ ਤੇ ਸਾਰੀ ਗੱਲ ਕਿਤੇ ਮੁੰਡਾ ਲੱਗ ਗਿਆ ਤਾਂ ਭਾਵੇਂ ਹੁਣੇ ਪਈ ਤੂੰ, ਨਹੀਂ ਤਾਂ
ਦੀ ਲੈ ਜਾ ਤਾਇਆ।
ਆ ਚਲ।
ਕੋਈ
ਮੈਂ ਹੈਗਾ ਬਈ।
ਹਾਂ
ਗੱਲ ਨਹੀਂ ਤਾਇਆ, ਕੋਈ ਗੱਲ ਨਹੀਂ।
ਮੈਂ ਕਿਉਂ ਅੱਗੇ ਦਿੱਤੇ ਆ।
ਪੈਸੇ ਤਾਂ ਪਤਾ ਜਦੋਂ ਬੰਦੇ ਦਾ ਪਤਾ ਹੀ ਲੱਗ ਜਾਂਦਾ ਪੈਸੇ ਦਾ ਜਦੋਂ।
ਵਾਹ,
ਉਹ ਜ਼ਿਮੀਂਦਾਰ ਦਾ ਪਨਾ ਫੇਰ ਵੀ ਬੜਾ ਹੁੰਦਾ ਹੈ।
ਹਾਂ ਵੱਡਾ ਹੁੰਦਾ ਹੈਗਾ।
ਹਾਂ,
ਹਾਂ ਹਾਂ ਇਹ ਸਹੀ ਗੱਲ ਹੈ।
ਇਹਨਾਂ ਦੇ ਸਿਰ ਤੇ ਅਸੀਂ ਅੱਛਾ ਕਰਦੇ ਹਾਂ ਗਰੀਬ, 2 ਰੁਪਏ ਲੈ ਲੈਣੇ ਆ, ਫੇਰ ਮੋੜ ਦਿੰਦੇ ਆ, ਫੇਰ ਲੈ ਲੈਣੇ ਆ,
ਸਹੀ ਗੱਲ ਨੀ।
ਹਾਂ ਬੈਂਕ ਹੈ, ਚੱਲਦਾ ਰਹਿੰਦਾ।
ਇਹ ਚੱਲਦਾ ਰਹਿੰਦਾ ਕੰਮ ਜੇ ਕੋਈ ਸਹੀ ਰਹੇ ਕਿਸੇ ਨਾਲ।
ਹਾਂ ਦੇਖ ਜਰਨੇ ਲਾਲ
ਆਉਂਦੀ ਨਹੀਂ ਤਾਇਆ, ਖਰੀਦ ਤੇ ਵੀ ਨਹੀਂ ਪਹੁੰਚਿਆ ਜਾਂਦਾ। ਮੈਂ ਦੋ ਇਕੱਠੀਆਂ ਖਰੀਦੀਆਂ, ਉਹ ਫਿਰ ਪੂਰੇ ਵੀ ਨਹੀਂ ਕਰ ਰਹੀ ਹੈਗੀ।
ਉਹ ਕਿਉਂ ਨਹੀਂ ਆਉਂਦੀ? ਇਹ ਜਾਣੇ ਇੱਕ ਵਪਾਰ ਚ ਮੜਾ ਪੱਲੇ ਦੇ ਤੇ ਯਾਰ, ਫਿਰ ਕੀ ਆ?
ਤੇਰਾ ਘਾਟਾ ਪਤਾ ਪੂਰਾ
ਤੂੰ
ਪੱਠ ਦਾ ਦੇਖ ਇਹੋ ਜਿਹਾ
ਹੋ ਜਾਂਦਾ
ਮਨ ਕਰਕੇ ਕਿਹਾ ਵੀ ਮੈਂ ਬੱਕਰੀ
ਦੋ ਦੰਦ।
ਤੇਰਾ।
ਦੇਣੀ ਹੈ,
ਹਾਂ
ਕਿਉਂ ਜੀ?
ਤੂੰ ਕਿਹਾ ਮੈਂ ਮਨ ਵਿੱਚੋਂ ਕਰਕੇ ਕਹਿੰਦਾ ਮੈਂ ਬੱਕਰੀ ਦੇਣੀ ਹੈ, ਦੇ ਫਿਰ।
ਜਦੋਂ ਸੌਦਾ ਲੱਗ ਰਿਹਾ ਦੇਣ ਵਾਸਤੇ ਹੀ ਕਰਨ ਲੱਗ
ਅਜੇ ਫਿਰ
ਉਹ ਤਾਂ ਸੌਦਾ ਫਿਰ ਕੀ ਆ?
ਰਿਹਾ, ਕਾਹਦੇ ਵਾਸਤੇ?
ਓਏ
ਨਹੀਂ ਹੁਣ ਤਾਂ ਦੇ
ਕਿਉਂ ਜੀ?
ਵਪਾਰ ਦੇ ਵਿੱਚ
ਜੇ ਹੁੰਦੀ
ਦੇ ਜਰਨੇ ਦੇ
ਕਿੰਨਾ ਲੈਣਾ ਤੇ ਕਦੋਂ ਦੇਣਾ?
ਤਾਂ ਦੇ ਦਿੰਦੇ।
ਕਦੇ
ਨਹੀਂ
ਕਿਉਂ ਜੀ?
ਚਾਰ ਬਚ ਗਏ ਤੇ ਕਦੇ ਚਾਰ
ਫੇਰ
ਓਏ ਗੱਲ ਸੁਣ ਓਏ,
ਗਏ।
ਉਹ ਦੂਜੀ ਚ
ਹਾਂ,
ਜਾਂ 18,000 ਦੀ ਬੱਕਰੀ ਹੋ ਗਈ ਦੇ ਦੇ,
ਪਾ ਦੀ
ਉਹ ਨਹੀਂ ਹੁੰਦੀ। 18 ਮੈਂ ਸੁਣ ਤਾਂ ਲਿਆ, ਹੁਣ ਘੜੀ ਘੜੀ ਸੁਣੀ ਜਾਊਂਗਾ 18 ਹੀ।
ਲਿਖਾਈ ਕਹਿੰਦਾ ਸੀ ਮੈਂ।
18.5 ਦੀ ਦਿੰਨਾ,
ਨਹੀਂ, 24,000 ਦੀ ਲੈ ਜਾ ਤਾਇਆ।
ਹਾਂ ਉਹ ਫਿਰ
ਜਾਂ ਹੋ ਗਈ 19,000 ਦੀ। ਛੱਡ
ਉਹ ਨਹੀਂ ਹੁੰਦੀ ਤਾਇਆ, ਨਹੀਂ ਹੁੰਦੀ, ਉਹ ਨਹੀਂ ਹੁੰਦੀ।
ਯਾਰ ਛੱਡ ਦੇ, ਉਹ ਛੱਡ ਦੇ, ਉਹ ਭੱਜ,
ਮੰਨ, ਉਹ ਮੰਨ, ਉਹ ਮੰਨ ਤਾਂ ਸਹੀ।
ਆ ਮੰਨ ਲੈ,
ਛੱਡ ਦੇ, ਛੱਡ ਦੇ ਰਾਜ, ਛੱਡ ਦੇ,
ਦੇ ਬੱਕਰੀ, ਦੇ
ਉਹ ਹੁੰਦੀ ਨੀ,
ਉਹ ਛੱਡ ਦੇ ਛੱਡ ਦੇ,
ਬੱਕਰੀ, ਛੱਡ, ਬੱਕਰੀ ਮਾਰੇਗਾ।
ਉਹ ਹੁੰਦੀ, ਉਹ ਹੁੰਦੀ ਨਹੀਂ। ਮੰਨ, ਮੇਰੀ ਗੱਲ ਸੁਣਦਾ ਤਾਇਆ, ਤੈਨੇ ਲੈ ਜਾਣੀ ਜਾਂ 22,000 ਦੀ ਪੱਟ ਵੜ ਯਾਰ, ਕਾਹਨੂੰ ਐਵੇਂ ਕਿਚ ਕਿਚ ਕਰਦਾ?
ਹਾਂ ਹੁਣ ਭਾਈ ਇਹਨਾਂ ਦੀ ਮਰਜ਼ੀ ਹੈ, ਸੇਠ ਦੀ ਤੇ ਆ ਕੁੜੀ ਦੀ ਮਰਜ਼ੀ
ਠੀਕ ਆ ਨਾ ਗੱਲ? ਪੱਠ ਵੀ ਚੰਗੀ ਹੈਗੀ, ਤੈਨੂੰ ਮੈਂ ਗੱਪਣ ਦੇ ਵਿੱਚ ਨਹੀਂ
ਜਾ ਛੱਡ ਦੇ।
ਨਾ। ਹੁਣ ਨਹੀਂ ਅਸੀਂ ਬੋਲਦੇ ਭਾਈ, ਹੁਣ ਸੇਠ ਦੀ ਤੇ ਕੁੜੀ ਦੀ ਮਰਜ਼ੀ, ਮੈਂ ਨਹੀਂ ਕਹਿ ਸਕਦਾ।
ਬਾੜਿਆ, ਉਹਦੇ 'ਚ ਨਹੀਂ ਬਾੜਿਆ। ਠੀਕ ਆ ਨਾ ਗੱਲ? ਪੱਠ ਵੀ ਨਵੀਂ ਆ, ਦੋ ਦੰਦ ਪੱਠ ਆ। ਕਿਉਂ ਜੀ? ਫੇਰ
ਆਲਾ ਕੋਈ ਯਾਰ ਗਰੀਬ ਬੰਦੇ ਤੇ ਰਾਜੂ ਮਹਿੰਗੀ ਦਵਾ ਨਾ।
ਕੋਈ ਗੱਲ ਨਹੀਂ, ਕੋਈ ਨਹੀਂ, ਮਹਿੰਗੀ ਸਸਤੀ ਇਹ ਨਹੀਂ ਹੁੰਦੀ ਕਰਮ ਵਾਲੀ।
ਚਲੋ ਠੀਕ ਹੈ ਜੀ।
ਹਾਂ, ਉਹ
ਮੇਰੀ ਗੱਲ ਸੁਣ, ਜਰਨ ਦੇ ਦੇ।
ਅਸੀਂ ਉਹ 12 ਨਹੀਂ 13
ਤਾਇਆ ਮੈਂ ਵੀ ਖਰੀਦੀ ਆ ਇਹ।
ਅਸੀਂ ਕੁਛ ਨਹੀਂ
ਨਹੀਂ।
ਕਿਉਂ ਜੀ?
ਲੈਣਾ, ਨਾ ਪੈਸਾ ਲੈਣਾ ਨਾ ਉਹਨਾਂ ਤੋਂ ਲੈਣਾ।
ਕਿਉਂ ਜੀ?
ਹਾਂ
ਉਹਨੂੰ ਜੋ ਮਰਜ਼ੀ ਦੇ ਦੀ,
ਨਹੀਂ, ਕਿਉਂ
ਮੈਂ ਤਾਂ ਲੈਣਾ ਹੈ ਤੂੰ,
ਅਸੀਂ ਕੁਛ ਨਹੀਂ ਲੈਣਾ ਦੇਣਾ, ਅਸੀਂ ਕਹਿੰਦੇ
ਜੀ?
ਮੈਂ ਕਾ ਛੱਡਦਾ ਤੂੰ,
ਆ।
ਇਹ ਨਹੀਂ ਛੱਡਦਾ।
ਜਾ ਜਾ ਛੱਡ ਆ, ਫੜ ਕਰ
ਮੈਂ ਨਹੀਂ ਛੱਡਦਾ।
ਕਿਉਂ ਬਈ?
ਓਏ, ਫੜ ਨਵੇੜ ਸੀ ਲੈ ਆ, ਫੜ ਲਾ,
ਹਾਂ ਹਾਂ,
ਦੱਸਦਾ ਹੀ
ਫੜ ਲਾ, ਛੱਡ ਦੇ।
ਮੈਂ ਨਹੀਂ, ਉਹ ਕੁੜੀ ਫੜੂਗੀ।
ਉਹਨੂੰ।
ਗੱਲ ਤਾਂ ਦੱਸਦਾ ਸੀ ਫਿਰ
ਬਸ ਮਿਹਰ ਦੀ ਯਾਰ,
ਕੁੜੀ ਫੜੂਗੀ।
ਕਿੰਨੇ ਦੀ ਪਤਾ ਲੱਗ।
ਸਾਡੇ ਦੀ ਹੋ ਗਈ, 19.5 ਦੀ ਬਾਤ। ਠੀਕ ਹੈ, ਫੜ ਲਓ, ਫੜ ਲਓ,
ਚੱਲ ਜਾ ਲੈ
ਕਿਉਂ ਓਏ, ਕਿਉਂ
ਫੜ ਲਓ,
ਲੈ ਜਾ ਲੈ
ਬਾਬਾ?
ਫੜ
ਲੈ ਜਾ ਲੈ ਜਾ।
ਓ ਬਾਬਾ ਸੇਠ, ਓ ਸੇਠ,
ਲਾ, ਫੜ ਲਾ, ਆ ਜਾ ਰੇ।
ਨਾ ਸੇਠ ਨਾਲ ਸਲਾਹ ਕਰ ਲੈ ਜੇ ਨਹੀਂ ਤਾਂ ਫਿਰ
ਇਹਨਾਂ ਦਾ ਬਾਈ ਉਹ ਸਲਾਹਦਾਰ ਹੈ ਉਹ ਇਹਨਾਂ ਦਾ ਸੇਠ।
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਆਪਦੀ ਸਲਾਹ ਕਰ ਲਾ। ਆ ਜਾ ਵੇ, ਨਿਬੇੜਦਾ
ਵੇਖ ਸੋਟੀ ਫੇਰ ਮੰਜੇ ਦੇ ਹੇਠ,
ਬੱਕਰੀ।
ਆ ਜਾ, ਨਿਬੇੜ ਦੀ ਗੱਲ।
ਇਹ ਛੜਾ ਜੇਠ।
ਹਾਂ,
ਇੱਕ ਗੱਲ ਮੈਂ ਕਹਿਣਾ, ਆਪਦੀ ਹੁਣ ਪਾਸ ਕਰ ਲੋ, ਕੱਲ ਨੂੰ ਨਾ ਮੈਂ ਬੱਕਰੀ ਮੋੜਨੀ, ਆਪਾਂ ਪੈਸੇ ਹੀ ਲੈਣੇ ਆ, ਸਾਰੀ ਪੰਚਾਇਤ ਚ ਕਹਿਣ ਲੱਗ ਗਿਆ।
ਭਾਈ ਕੁੜੀਏ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਆ ਜੀ ਗੱਲ?
ਉਹ ਤੇਰੀ ਗੱਲ।
ਇਹ ਸਿੱਧੇ ਮੱਥੇ
ਹਾਂ ਹਾਂ
ਹਾਂ ਬਸ।
ਪੈਸੇ ਲਊ ਵਾਲਾ।
ਹਾਂ ਹਾਂ
ਇਹ ਕਿੰਨਵੇਂ ਸੂਬੇ ਸੂਈ ਹੈ?
ਇਹਦਾ ਭਲੂਣ ਆ ਬਾਪੂ ਜੀ, ਦੋ ਦੰਦ ਪੱਠ ਹੈਗੀ ਹਜੇ।
ਹਾਂ
ਕਿਉਂ ਜੀ? ਥਣਾ ਦੇ ਵਿੱਚ ਕੋਈ ਫਰਕ ਲੱਗੇ ਤਾਂ ਵੀ ਆਪਣੀ।
ਹਾਂ।
ਕਿਉਂ ਜੀ?
ਬਾਈ ਕੁੜੀਏ, ਇਹ ਕੱਲ ਨੂੰ ਫੇਰ ਕਿਤੇ ਕਹਿੰਦੇ ਮੈਂ ਮੋੜਨੀ ਐ, ਫਲਾਨੀ ਐ।
ਹਾਂ ਹਾਂ, ਕੱਲ ਨੂੰ ਤੂੰ ਕਵੇਂ ਵੀ ਐ ਆ, ਮੈਂ ਨਹੀਂ ਮੋੜਨੀ ਵੀਰੇ, ਪੈਸੇ ਲੈਣੇ ਨੇ ਮੈਂ ਤਾਂ।
ਅੱਜ ਨਹੀਂ ਚਰਨਾ ਨਹੀਂ ਮੋੜਦਾ।
ਪਹਿਲੇ ਸੂਏ ਪਾਸਾ ਇਹ ਕੋਈ ਨੁਕਸ ਵਾਲੀ ਗੱਲ ਹੀ ਨਹੀਂ।
ਹਾਂ ਇੱਧਰ ਦੇਖ, ਸਾਰੇ ਬੰਦੇ ਖੜੇ ਨੇ। ਠੀਕ ਆ ਬਾਈ ਗੱਲ?
ਹਾਂ
ਇੱਧਰ ਦੇਖੋ, ਹਾਂ ਇੱਧਰ ਦੇਖੋ, ਕੋਈ ਕਾਣ ਆ, ਕੋਈ ਵੀ ਬੰਦਾ
ਨਹੀਂ ਨਹੀਂ, ਸਹੀ ਹੈ, ਸਹੀ ਆ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਪਾਸ ਕਰ ਸਕਦਾ ਵੀਰੇ, ਪਰ ਆਪਾਂ ਪੈਸੇ ਲੈਣੇ ਨੇ ਕੱਲ ਨੂੰ।
ਕੋਈ ਨਾ ਕਿਤੇ 10 5 ਦਿਨ 10 ਦਿਨ ਹੋਏ ਹੋਣੇ।
ਚੁੱਪ 2 ਮਿੰਟ,
ਨਹੀਂ ਨਹੀਂ,
ਕਿਉਂ ਜੀ?
ਚੁੱਪ ਬਾਈ, 2 ਮਿੰਟ ਹੱਥ ਬੰਨ ਕੇ
ਹਾਂ ਠੀਕ ਆ।
ਕਿੰਨਾ ਚਿਰ ਹੋਇਆ?
ਬਸ ਸੇਠ, 2 ਮਿੰਟ,
ਕਿਹੜੀ ਨੂੰ ਜੀ?
ਖੜ ਜਾ ਰਾਜੂ, ਚੁੱਪ ਕਰ।
ਸੂਈ ਨੂੰ ਤਾਂ 15 ਕੁ ਦਿਨ ਹੋਏ ਨੇ ਤਾਇਆ।
2 ਮਿੰਟ ਸੇਠ ਚੁੱਪ।
ਠੀਕ ਹੈ ਜੀ,
ਇਹ ਚਰਨ ਹੈ, ਹਾਸਲੇ ਖੇਡ ਲੈ ਇਹਦੇ ਨਾਲ, ਜੋ ਮਰਜ਼ੀ ਹੋ ਗਿਆ।
ਠੀਕ ਹੈ ਜੀ,
ਅਸੀਂ ਤਾਇਆ ਭਤੀਜਾ, ਜਿਵੇਂ ਮਰਜ਼ੀ ਵੀ ਗੱਲਾਂ ਬਾਤਾਂ ਹੁੰਦੀਆਂ ਨੇ, ਜੱਫ ਮਜੱਫੀ ਹੁੰਦੀਆਂ, ਲੜ ਵੀ ਪੈਂਦੇ ਆ।
ਹਾਂ
ਇਹ ਮੰਡੀਆਂ ਨੇ।
ਫੜੀ ਵੀਰੇ ਮਾੜਾ ਜਿਹਾ, ਫੜੀ ਬਾਈ ਮਾੜਾ ਜਿਹਾ।
ਗੱਲ ਸੁਣਾ ਮੁੰਡਿਆ 2 ਮਿੰਟ।
ਹਾਂ ਜੀ,
ਕੱਲ ਨੂੰ ਇਹ ਬੱਕਰੀ ਚ ਅੱਜ ਨੁਕਸਾ ਕੁਸਾ ਦੇਖ ਲਓ, ਕੱਲ ਨੂੰ ਇਹ ਬੰਦਾ ਬੱਕਰੀ ਨਹੀਂ ਮੋੜੂ, ਰੁਪਈਆਂ ਦਾ ਭਾਈ ਵਾਲਾ।
ਹਾਂ, ਠੀਕ ਹੈ ਗੱਲ।
ਠੀਕ ਹੈ ਜੀ,
ਮੰਡੀ ਦਾ ਕੰਮ
ਇਹਨੇ ਤਾਂ ਕਹਿਤਾ, ਹੁਣ ਤੁਹਾਨੂੰ ਮੈਂ ਵੀ
ਹਾਂ ਠੀਕ ਆ ਬਾਈ ਯਾਰ
ਨਹੀਂ ਨਹੀਂ,
ਸੁਣਾਤੀ।
ਗੱਲ।
ਸਹਿਮਤ ਹੈ ਜਰਨ ਦੇ।
ਹਾਂ
ਹਾਂ
ਠੀਕ ਹੈ ਜੀ।
ਭਾਈ ਕੁੜੀਏ, ਫੇਰ ਕਹਿ ਦੋ ਬਿਮਾਰ ਹੋ ਗਈ, ਇਹ ਬੱਚਾ ਨਹੀਂ ਚੰਗਾਉਂਦੀ, ਫਲਾਨਾ ਨਹੀਂ ਕਰਦੀ।
ਕੱਲ ਨੂੰ ਤੁਸੀਂ ਕਹੋ ਮਹੀਨਾ ਬੱਕਰੀ ਰੱਖ ਕੇ ਬਿਮਾਰ ਦੇਤੀ, ਠਮਾਰ ਦੇਤੀ, ਬੱਚਾ ਬਿਮਾਰ ਸੀ, ਸਾਰਾ ਕੁਝ ਓਕੇ ਆ ਬਾਈ ਹੁਣ।
ਹਾਂ,
ਅੱਜ ਤੁਹਾਨੂੰ ਕਹਿਤਾ ਵੀ ਬੱਕਰੀ ਦਾ ਬੱਚਾ ਫੜ ਕੇ ਚੰਗਾਉਣਾ,
ਹਾਂ ਚੜ ਦੇ। ਹੁਣ ਆ ਬੱਚਾ ਵੀ ਵੀਰੇ ਦੇਖੋ ਟਣਾ ਟਾਣਾ, ਬੱਚਾ ਥੋੜਾ ਜਿਹਾ ਫੜ ਕੇ ਚੰਗਾਉਣਾ ਪੈਂਦਾ, ਆਪਾਂ ਹੁਣ ਵੀ ਤੁਹਾਨੂੰ ਚੰਗਾ ਕੇ ਦਿਖਾ ਦਿੰਦੇ।
ਕੋਈ ਗੱਲ ਨਹੀਂ, ਚੰਗਾ ਦੇਣਗੇ।
ਠੀਕ ਆ ਜੀ ਗੱਲ, ਬਸ ਫਿਰ।
ਕੋਈ ਗੱਲ ਨਹੀਂ, ਪਾਸ ਆ, ਕੋਈ ਨਹੀਂ।
ਹਰ ਗੱਲ ਹੋਰ ਹੈ ਬਾਈ, ਜੇ ਦੋ ਵਾਰੀ ਚ ਵੀ ਪੈਸੇ ਕਰਕੇ ਦੇ ਦੇਂਗੀ ਬੰਦਾ ਤਾਂ ਵੀ ਲੈ
ਹਾਂ
ਉਹ ਆ ਤਾਂ ਵੀ ਕੋਈ ਦਿੱਕਤ ਨਹੀਂ
ਲੂਗਾ,
ਹਾਂ,
ਵੀਰੇ।
ਪਹਿਲਾਂ ਤੁਹਾਨੂੰ ਬਣਦੇ ਹੋਣ।
ਪਹਿਲਾਂ ਤੁਹਾਨੂੰ ਅੱਧੇ ਆ ਗਏ, ਪਹਿਲਾਂ ਦੇ ਦਿਓ, ਕੋਈ ਗੱਲ ਨਹੀਂ।
ਪੱਠ ਨਵੀਂ ਹੈ, ਮਹਾਰਾਜ ਨੇ ਸੁੱਖ ਰੱਖੀ, 10 ਸੂਏ ਕਿਤੇ ਜਾਂਦੀ ਨਹੀਂ।
ਦੋ ਦੰਦ ਹੀ ਆ ਬਾਈ,
ਹਾਂ,
ਦੋ ਦੰਦ ਆ ਵੀਰੇ, ਇਹ ਤਾਂ ਸਵਾ
ਠੀਕ ਹੈ ਗੱਲ?
ਬਦਨਾ ਵਾਲਾ ਮਾਰੀ ਹੈ, ਇਹ ਕਿਸਮਤ ਜੇ ਬਣਾਉਣਗੇ ਵਧੀਆ ਜਾਊ ਉਹਦਾ ਕੰਮ।
ਸਾਲ ਦੀ ਪੱਟ ਹੋਈ ਆ ਜੀ।
ਤੇ ਐ ਕਰੋ, ਇੱਕ ਕੰਮ ਕਰੋ, ਇਹਨੂੰ 500 ਰੁਪਇਆ ਦੇ ਦਿਓ ਸਾਈ
ਇਹ ਕਹਿੰਦੇ ਪਹਿਲਾਂ ਹੀ ਗੱਬਣਾ ਲੈ ਲਈਆਂ, ਕਈ ਫੰਡਰਾਂ ਨਿਕਲ ਆਈਆਂ। ਠੀਕ ਆ ਜੀ ਗੱਲ।
ਹਾਂ, ਸਾਈ ਦਾ ਦੇ ਦਿਓ।
ਤੇ ਰਹਿ ਗਿਆ ਤੁਹਾਡਾ 19।
500 ਦਾ ਅਸੀਂ ਅੱਗੇ ਅੱਜ ਫੜਿਆ ਦੇ ਕੇ
ਪੂਰਾ।
ਪਾ ਹੁਣ ਤੂੰ ਵਰਸ ਜਾ, ਸੇਠ ਕਿੱਡਾ ਜ਼ਮੀਨ ਦਾ ਰਕਬੇ ਦਾ ਮਾਲਕ ਹੈ।
ਉਧਾਰਾ।
ਹਾਂ
ਸੇਠ ਕੀ ਪੈਸੇ ਨਾਲ ਕੁੜੀ ਘਰੇ ਰੱਖੇ ਹੀ, ਅਸੀਂ ਆ ਗਏ ਆਰਮ ਵਾਲੇ।
ਹਾਂ,
ਦੋ ਪਿੰਡ ਆ ਕੇ ਮੈਨੂੰ ਯਾਦ ਆਇਆ, ਮੈਂ ਕਿਹਾ ਮੈਂ ਤਾਂ ਪੈਸੇ ਨਹੀਂ ਲੈ ਕੇ ਆਈ।
ਇਹ ਤਾਂ ਮੈਂ ਆਖਿਆ 10,000 ਮੈਂ ਚੱਲਿਆ, ਮੈਂ ਕਿਹਾ ਕੋਈ ਦੋ ਪੱਠਾਂ ਲਊਂਗਾ ਮੈਂ। ਫਿਰ ਮੈਂ ਕਿਹਾ ਹੁਣ ਤੂੰ ਚਲੋ ਜਿਹੜੇ ਕਰਾਰ ਕੀਤਾ ਦੇਣੇ ਤਾਂ ਹੈ ਪੈਸੇ।
ਦੇਣੀ ਆ।
ਹੁਣ ਕੁੜੀ ਨੂੰ ਦਵਾਈ ਹੈ, ਤੈਂ ਲਈ ਹੈ ਬੱਕਰੀ,
ਕੀ
ਨਹੀਂ, ਆਪਾਂ ਲਈ।
ਕੁੜੀ ਨੂੰ ਦਵਾਈ
ਆ ਲੈ ਵੀ,
ਮੁੰਡਾ ਕਹਿੰਦਾ ਵੀ ਕੇ ਜਾਣਾ ਵੀ ਅੱਗੇ।
ਨਾ ਚੱਲ 19,000 ਆ ਗਿਆ।
ਪੂਰਾ 19 ਰਹਿ ਗਿਆ ਹੁਣ।
ਠੀਕ ਆ
ਠੀਕ ਹੈ ਵੀ।
ਕਰਨੇ 19 ਰਹਿ ਗਏ ਪੁੱਤ।
ਹਾਂ ਜੀ, ਬਿਲਕੁਲ ਜੀ ਬਿਲਕੁਲ।
ਹਾਂ, ਉਹ ਮਹਾਰਾਜੂ ਤੋਂ ਨਹੀਂ ਮੈਂ ਜ਼ੋਰ ਲਾ ਲਾਂਦਾ।
ਲੈ ਲੈ, ਤੁਹਾਡਾ ਅੱਜ ਸਿੱਧੇ ਮੱਥੇ ਸੌਦਾ ਕਰਾਤਾ।
ਉਹ ਚੱਲ ਵਧੀਆ, ਕੋਈ ਗੱਲ ਨੀ,
ਪੈਸੇ ਨਹੀਂ ਕਿਤੇ ਜਾਂਦੇ, ਪੈਸੇ ਨਹੀਂ ਜਾਂਦੇ ਕਿਤੇ,
ਚੱਲ, ਨਹੀਂ ਨਹੀਂ, ਉਹ ਤਾਂ
ਉਹ ਕੋਈ ਗੱਲ ਨੀ,
ਦੇ ਦੂੰ ਚੱਕ,
ਬੇਫਿਕਰਾ ਹੋ ਜਾਏ।
ਬਾਕੀ ਆਪਣੇ, ਹਾਂ,
ਕੋਈ ਚਿੰਤਾ ਨਾ ਮੰਨ, ਮੈਂ ਬੈਠਿਆ, ਲਿਆਵਾਂਗੇ ਆਪਾਂ, ਚੱਲਿਆ ਕਿਵੇਂ ਗੱਡੀ 'ਚ
ਉਹ ਕੋਈ ਗੱਲ ਨਹੀਂ ਫਿਰ।
ਆਪਾਂ ਨੂੰ ਵੀ ਮਾਣ ਹੈ ਨਾ ਬੰਦਿਆਂ ਤੇ, ਕੋਈ ਗੱਲ
ਗੱਡੀ 'ਚ
ਨਾ ਤੇਰੇ
ਨਹੀਂ।
ਕਾਹਦੇ ਵਾਸਤੇ ਜਾਣਾ, ਇੱਥੇ ਹੀ ਲਵਾਂਗੇ ਆਪਾਂ, ਕਿਉਂ ਜੀ?
ਦੀ ਮਾਨ ਹੈ। ਨਹੀਂ ਐ ਤਾਂ ਘਰੇ ਵੀ ਜਾ।